ਪਹਿਲਾਂ ਨਾ ਬਾਈ ਜਿਹੜੀ ਗੱਲਬਾਤ ਪੂਰੀ ਸੁਣ ਲਿਓ, ਫੇਰ ਹੀ ਅੱਗੇ ਕਮੈਂਟ ਕਰਿਓ ਤੇ ਮੈਸੇਜ ਕਰਿਓ ਬਾਈ। ਤੇ ਗੱਲਬਾਤ ਇਹ ਕਰਨਾ ਚਾਹੁੰਦੇ ਆ ਬਾਈ, ਜਿਹੜਾ ਆਪਣਾ ਇਹ ਪੇਜ ਆ ਪੇਜ ਆ Gill bathinde aala, ਇਹ ਆਪਾਂ ਵਿਕਾਊ ਕਰਨਾ ਚਾਹੁੰਦੇ ਆ। ਤੇਤੀ ਹਜ਼ਾਰ ਤੇ ਫੋਲੋਵਰ ਆ। ਜਿਹੜੇ ਫੋਲੋਵਰ ਆ ਬਾਈ ਬਿਲਕੁਲ ਜੈਨੂਅਨ ਫੋਰਮ ਫੋਲੋਵਰ ਆ, ਕੋਈ ਫੇਕ ਫੋਲੋਵਰ ਨਹੀਂ ਹੈਗੇ। ਤੇ ਦੂਜੀ ਗੱਲ ਜਿਹੜੀ ਕਿ ਪੇਜ ਦੇ ਕੋਈ ਪਾਲਿਸੀ ਇਸ਼ੂ ਨਹੀਂ ਹੈਗਾ, ਬਿਲਕੁਲ ਓਕੇ ਪੇਜ ਆ। ਤੀਜੀ ਗੱਲ, ਪੇਜ ਜਿਹੜੇ ਸਾਰੇ ਸੈਟਅਪ ਬਾਈ, ਜਿਹੜੇ ਟੂਲ ਆ ਉਹ ਸੈਟਅਪ ਹੋਏ ਵੇ ਆ, ਜਿਹੜਾ ਕਿ ਇਹਦੇ ਨਾਲ ਆਪਣਾ ਅਕਾਊਂਟ ਅਟੈਚ ਹੋਇਆ ਵਾਗਾ, ਆਪਾਂ ਨੂੰ ਇਸ ਪੇਜ ਤੋਂ ਪੈਸੇ ਵੀ ਆਉਂਦੇ ਆ। ਤੇ ਉਸ ਤੋਂ ਬਾਅਦ ਅੱਗੇ ਮੈਂ ਕਹਿਣਾ ਚਾਹੁੰਦਾ, ਜਿਹੜਾ ਕੋਈ ਮੇਰਾ ਵੀਰ ਲਊਗਾ ਪੇਜ, ਉਹ ਜਿਹੜਾ ਕਿ ਆਪਣਾ ਪੇ ਅਕਾਊ ਪੇ ਆਊਟ ਦੇ ਵਿੱਚ ਆਪਣਾ ਅਕਾਊਂਟ ਜੋੜ ਕੇ ਜੇ ਪੇਜ ਲੈਣ ਤੋਂ ਬਾਅਦ ਕੋਈ ਵੀਡੀਓ, ਰੀਲ ਜਾਂ ਕੋਈ ਹੋਰ ਪੋਸਟ ਪਾਊਗਾ, ਫੋਟੋ ਪਾਊਗਾ ਜਾਂ ਕੋਈ ਹੋਰ ਐਕਟੀਵਿਟੀ ਕਰੂਗਾ, ਉਹਦੇ ਉਹਨੂੰ ਪੈਸੇ ਉਸੇ ਟਾਈਮ ਤੋਂ ਸ਼ੁਰੂ ਹੋ ਜਾਣਗੇ ਜਦੋਂ ਉਹ ਉਸ ਦੇ ਉੱਪਰ ਆਪਣਾ ਕੋਈ ਕੰਮ ਕਰਨ ਲੱਗ ਗਿਆ। ਇਹ ਆਪਣਾ ਪੇਜ ਵਿਕਾਊ ਹੈ, ਵਾਜਬ ਵਾਜਬ ਰੇਟ ਦੇ ਵਿੱਚ ਇਹ ਪੇਜ ਵੇਚਣਾ ਗਾ, ਕਿਉਂਕਿ ਹੋਰ ਆਪਣੇ ਕੋਲੇ ਪੇਜ ਹੈਗਾ ਇੱਕ, ਉਹ 'ਤੇ ਕੰਮ ਸ਼ੁਰੂ ਕਰਨਾ ਗਾ ਤੇ ਉਸ ਦੀ ਰੀਚ ਰੂਚ ਵਧਾਉਣੀ, ਇਸ ਕਰਕੇ ਇਹ ਪੇਜ ਹੈਗਾ ਵਿਕਾਊ। ਕਮੈਂਟ ਬਾਈ ਉਹੀ ਕਰੇ ਤੇ ਜਿਹੜਾ ਕੋਈ ਲੈਣ ਦਾ ਚਾਹਵਾਨ ਹੋਵੇ। ਬੇਫਾਲਤੂ ਦੇ ਵਿੱਚ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ, ਗੱਲਬਾਤ ਕਰਨ ਦਾ ਕੋਈ ਫਾਇਦਾ ਨਹੀਂ, ਸਵਾਲ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਵਾਜਬ ਵਾਜਬ ਰੇਟ ਤੇ ਜਿਹੜਾ ਕਿ ਪੇਜ ਵਿਕਾਊ ਆ, ਬਿਲਕੁਲ ਇੱਕ ਨੰਬਰ ਜੈਨੂਅਨ ਪੇਜ ਆ ਬਾਈ। ਤੇ ਕੋਈ ਲੈਣਾ ਹੋਵੇ ਮੇਰਾ ਵੀਰ ਕਮੈਂਟ ਦੇ ਵਿੱਚ ਗੱਲਬਾਤ ਕਰ ਸਕਦਾ ਗਾ। ਬਾਕੀ ਦੂਜੀ ਗੱਲ, ਜੇ ਕੋਈ ਫੇਕ ਬਾਈ ਤੁਹਾਨੂੰ ਮੈਸੇਜ ਕਰਦਾ ਜਾਂ ਵੀ ਉਹ ਕਰਦਾ ਗਾ, ਉਹਦੇ ਨਾਲ ਗੱਲਬਾਤ ਕਰਨ ਦਾ ਕੋਈ ਫਿਰ ਆਪਣੇ ਨਾਲ ਡਾਇਰੈਕਟ ਬਾਈ ਗੱਲਬਾਤ ਕਰ ਸਕਦੇ ਹੋ। ਧੰਨਵਾਦ।